Farmtrac 6055, ਇਹ ਟਰੈਕਟਰ ਦਾ ਨਾ ਭੁਲੇਖਾ ਬਹੁਤ ਪੈਂਦਾ ਕਈ ਵੀਰਾਂ ਨੂੰ। ਭੁਲੇਖਾ ਮਤਲਬ ਜਦੋਂ ਆਹ ਵਾਲੀ ਲੁੱਕ ਆ ਜਾਂਦੀ ਨਾ, ਕਈ ਵੀਰ ਸੋਚਦੇ ਵੀ CRD ਆ, ਹਨਾ ਵੀਰੇ?
ਜੀ ਜੀ।
ਪਰ ਇਹ CRD ਨਹੀਂ ਹੈਗਾ, ਇਹ ਸਿੰਪਲ ਹੀ ਆ। ਕਈ ਵੀਰ ਇਸੇ ਚੱਕਰ ਤੋਂ ਡਰੀ ਜਾਂਦੇ ਆ ਵੀ ਇਹ ਕਿਤੇ CRD ਆ ਤੇ ਉਹ ਲਾਗੇ ਨਹੀਂ ਲੱਗਦੇ ਇਹਦੇ, ਹਨਾ?
CRD ਆ। ਹਾਂ ਬਿਲਕੁਲ, ਇਹ ਵਿਦਆਊਟ CRD ਆ ਭਾਜੀ।
ਹਾਂਜੀ।
ਹਾਂਜੀ, ਇਹ ਕਈ ਭੁਲੇਖਾ ਖਾ ਜਾਂਦੇ ਵੀਰ, ਸ਼ਾਇਦ ਇਹ CRD 'ਚ ਹੀ ਆਉਣਾ, ਜਿਹੜਾ 4 ਵੀਲ ਆਪਣਾ ਆਉਣਾ ਆ, ਕਹਿੰਦੀ CRD 'ਚ ਆਉਣਾ, ਤੇ ਪਰ CRD 'ਚ ਨਹੀਂ ਭਾਜੀ, ਇਹ ਸਿੰਪਲ ਆ।
ਹਾਂ ਹਾਂ। ਇਹ ਕਿੰਨੇ HP ਦਾ ਟਰੈਕਟਰ ਆ ਵੀਰੇ?
ਇਹ ਭਾਜੀ ਆਪਣਾ 60 HP ਦਾ ਟਰੈਕਟਰ ਆ ਜੀ।
ਠੀਕ ਆ ਵੀਰੇ।
ਹਾਂਜੀ।
ਕਿੰਨੇ ਸਿਲੰਡਰ ਆ ਜੀ?
ਇਹ 4 ਸਿਲੰਡਰ ਇੰਜਣ ਆ ਭਾਜੀ।
4 ਸਿਲੰਡਰ।
ਬਿਲਕੁਲ ਜੀ।
ਤੇ ਇਹਦੀ ਆਪਣੇ ਤੇਲ ਵਗੈਰਾ ਇਹ 'ਚ ਕਿੰਨਾ ਪੈਂਦਾ?
ਇਹਦੇ ਵਿੱਚ ਜਿਹੜਾ ਤੇਲ ਇਹਦਾ ਗੇਅਰ ਦਾ ਤਾਂ ਭਾਜੀ ਪਿਛਲਾ ਤੇਲ ਜਿਹੜਾ ਸੇਮ ਹੈਗਾ ਆ, ਠੀਕ ਹੈ, ਉਹ ਸੇਮ ਹੈਗਾ, ਉਹ ਆਪਣਾ 47 ਲੀਟਰ ਤੇਲ ਪੈਂਦਾ ਜੀ ਇਹਦੇ ਵਿੱਚ।
ਉਹ ਸੇਮ। ਠੀਕ ਆ ਵੀਰੇ।
ਇਹਦੇ ਇੰਜਨ ਦੇ ਵਿੱਚ ਆ ਜਿਹੜਾ ਭਾਜੀ ਉਹ ਪੈਂਦਾ ਆਪਣਾ 8.5 ਲੀਟਰ ਤੇਲ।
8.5 ਲੀਟਰ।
ਬਿਲਕੁਲ ਜੀ।
4x4।
4x4 ਆ ਜੀ ਇਹ।
ਅਗਲੇ ਹਿੱਸੇ 'ਚ ਵੀ ਤਾਂ ਤੇਲ ਆ ਕਿ ਕਿਵੇਂ?
ਹਾਂਜੀ, ਇਹਦੇ ਆਹ ਜਿਹੜੇ ਹਿੱਸੇ 'ਚ ਵੀ ਤੇਲ ਆ ਜੀ, ਇਹਦੇ ਵਿੱਚ ਆਪਣਾ 900 ml ਤੇਲ ਪੈਂਦਾ ਜੀ।
900 ml।
ml, ਹਾਂਜੀ, 1 ਲੀਟਰ ਤੋਂ ਘੱਟ।
ਨਹੀਂ, ਇੰਨੀ ਕੁ ਚੀਜ਼ 'ਚ ਹੀ ਫਿਰ ਤੇਲ ਪੈਂਦਾ ਵੀ ਉਹ ਵਿੱਚ ਤਾਂ ਨਹੀਂ ਕੁਛ ਵੀ?
ਇੰਨੀ ਕੁ ਚੀਜ਼ 'ਚ ਹੀ ਤੇਲ ਪੈਂਦਾ ਜੀ ਇਹਦੇ। ਉਹ ਨਹੀਂ, ਵਿੱਚ ਅਲੱਗ ਤੋਂ ਤੇਲ ਪੈਂਦਾ ਜੀ ਉਹਦੇ ਵਿੱਚ ਵੀ।
ਅੱਛਾ, ਉਹ ਅਲੱਗ ਤੋਂ ਆ।
ਹਾਂਜੀ, ਉਹ ਅਲੱਗ ਤੋਂ ਆ, 7.5 ਲੀਟਰ ਉਹ 'ਚ ਪੈਂਦਾ ਜੀ।
ਇਹ 7.5 ਲੀਟਰ ਇਹਦੇ 'ਚ ਆ ਗਿਆ।
ਹਾਂਜੀ। ਬਾਕੀ ਹੱਬਾਂ ਹੁੱਬਾਂ ਗੋਡਿਆਂ ਗਾਡਿਆਂ ਤੋਂ ਬਹੁਤ ਮਜ਼ਬੂਤ ਬਣਾਇਆ ਜੀ।
ਬਾਹਲਾ ਬਾਹਲਾ ਜ਼ਿਆਦਾ ਇਹਦਾ ਬਲੰਦਰ ਨਾ।
ਹਾਂਜੀ ਹਾਂਜੀ, ਬਾਹਲਾ ਮਜ਼ਬੂਤ ਆ ਜੀ। ਹਾਂਜੀ,
ਕੰਪਨੀ ਨੇ ਬਹੁਤ ਜ਼ੋਰ ਲਾਇਆ ਤੇ ਹਨਾ।
ਐਤਕੀ ਬਹੁਤ ਜ਼ੋਰ ਲਾਇਆ ਜੀ ਇੱਥੇ।
ਕਬੋਟੇ ਦੇ ਸਟਿੱਕਰ ਆ ਗਏ।
ਹਾਂਜੀ, ਕਬੂਟੇ ਦੇ ਸਟਿੱਕਰ ਆਉਂਦੇ ਜੀ।
ਤੇ ਇਹਦੀ ਲਿਫਟ ਵੀਰੇ?
ਲਿਫਟ ਇਹਦੀ 26 ਕੁਇੰਟਲ ਦੀ ਆ ਭਾਜੀ।
26 ਕੁਇੰਟਲ।
ਹਾਂਜੀ
ਟਰੈਕਟਰ ਦਾ ਪਲੇਟਫਾਰਮ ਆ ਚੀਜ਼ਾਂ ਨਾ ਐਤਕੀ ਉਹ ਕਰਤੀਆਂ ਸੁਥਰੀਆਂ ਜਿਹੀਆਂ ਹਨਾ, ਮਤਲਬ ਸਿੱਧਾ ਸਿੱਧਾ ਜਿਹਾ ਕੰਮ, ਪਲੇਨ ਜਿਹਾ ਹਨਾ।
ਹਾਂਜੀ, ਸਿੱਧਾ ਸਿੱਧਾ ਪਲੇਨ ਜਿਹਾ। ਹਾਂਜੀ, ਇਹ ਲਿੰਕਾਂ ਦਾ, ਇਹ ਭਾਜੀ ਮੋਟੀਆਂ ਲਿੰਕਾਂ ਉਹਨਾਂ ਨਾਲੋਂ ਕਾਫੀ ਹੈਵੀ ਆ,
ਦੂਜੇ ਨਾਲ ਉਹਦੀਆਂ ਲਿੰਕਾਂ ਦਾ ਵੀ ਫਰਕ ਆ, ਉਹਦੀਆਂ ਲਿੰਕਾਂ ਹਾਂ ਮੋਟੀਆਂ ਤੇ ਚੌਰਸ ਕਰਤੀਆਂ, ਉਹਦੀਆਂ ਗੋਲ ਆ।
ਉਹਦੀਆਂ ਗੋਲ ਆ। ਹਾਂਜੀ, ਇਹਦੀਆਂ ਚੌਰਸ ਆ ਭਾਜੀ।
ਹਾਂ, ਤੇ ਆ ਇਹਦੇ ਆ ਗਿਆ ਮਗਰਾੜ ਦੇ ਗਾਰੇ ਗੁਰੇ ਪੈਣ ਤੋਂ ਹਨਾ, ਵੀ ਕਿਉਂਕਿ ਪਾਣੀ ਵੱਜ ਗਏ।
ਹਾਂਜੀ ਹਾਂਜੀ, ਗਾਰਾ ਗੂਰਾ ਪੈਣ ਤੋਂ। ਇਹਦੇ ਵਿੱਚ ਦੀ ਭਾਜੀ ਇੱਥੋਂ ਪਾਣੀ ਵੱਜੂਗਾ, ਮਿੱਟੀ ਮਿੰਟੋ ਮਿੰਟ ਨਿਕਲ ਜਾਂਦੀ ਆ। ਨਹੀਂ ਤਾਂ ਪਹਿਲਾਂ ਮਿੱਟੀ ਆਪਣੇ ਮਰਗਾਟਾਂ ਚੋਂ ਨਿਕਲਦੀ ਨਹੀਂ ਸੀ ਭਾਜੀ,
ਇਹ ਤੋਂ ਉਸ ਹਿਸਾਬ ਨਾਲ ਇਹਦੇ ਆ ਵੀ ਬਟਨ ਆ ਗਿਆ।
ਉਸ ਹਿਸਾਬ ਨਾਲ।
ਇਹ ਮੈਨੂੰ ਲੱਗਦਾ ਇਹ ਚ ਫੰਕਸ਼ਨ ਤਾਂ ਵਾਹਵਾ ਦਿੱਤੇ ਯਾਰ
ਹਾਂਜੀ, ਇਹਦੇ ਸਮਾਰਟ ਇਹ ਫੰਕਸ਼ਨ ਇਹ ਚ ਕਾਫੀ ਆ ਜੀ।
ਹਨਾ।
ਹਾਂਜੀ ਬਿਲਕੁਲ, 24 ਸਪੀਡਾਂ 'ਚ ਆਉਂਦਾ ਭਾਜੀ ਇਹ।
ਅੱਛਾ, 24 ਸਪੀਡਾਂ ਚ
ਹਾਂਜੀ, ਇਹ 24 ਸਪੀਡਾਂ 'ਚ ਆ ਜੀ।
ਜੱਸੀ ਆਹ ਉੱਤੇ ਵੇਖੀ ਇਹਦੀਆਂ ਸਪੀਡਾਂ ਦੇਖੀ, ਜਮਾਂ ਹੀ ਬਟਨ ਬਟਨ ਸਾਰੇ ਐਂ ਲੱਗਦਾ CRD ਹੁੰਦਾ।
ਹਾਂਜੀ, ਦੇਖਣ ਨੂੰ ਇਦਾਂ ਭੁਲੇਖਾ ਪੈਂਦਾ ਜਿੱਦਾਂ CRD ਹੁੰਦਾ, ਪਰ CRD ਨਹੀਂ।
ਇੱਧਰ ਕਿੰਨੇ ਗੇਅਰ ਆ ਗਏ ਇਹਦੇ?
ਇੱਧਰ ਆਪਣੇ 3 ਗੇਅਰ ਹੋਣੇ ਜੀ ਇਹਦੇ, ਉਧਰ 4 ਜੀ।
ਉਧਰ 4 ਤੇ ਇੱਕ ਪੰਜਵਾਂ ਬੈਗ।
ਹਾਂਜੀ, ਪੰਜਵਾਂ ਬੈਗ ਜੀ। ਤਾਂ ਹਾਈ ਲੋ ਦੇ ਉਹ ਭਾਈ ਦੇ ਥੱਲੇ ਦਿੱਤਾ ਪਿਆ, ਉਹ ਦੇਖੋ ਜੀ।
ਅੱਛਾ, ਉਹ ਉਧਰ ਆ ਗਿਆ।
ਹਾਂਜੀ ਹਾਂਜੀ,
ਅੱਛਾ, ਆ ਆ ਗਿਆ ਇਹਦਾ ਸਪੈਸ਼ਲ ਗੇਅਰ।
ਹਾਂਜੀ, ਇਹ ਸਪੈਸ਼ਲ ਗੇਅਰ ਵੀ ਹੈ ਜੀ।
ਸਪੈਸ਼ਲ ਦਾ ਮਤਲਬ ਸਲੋ?
ਸਪੈਸ਼ਲ ਦਾ ਮਤਲਬ ਇਹ ਹੁੰਦਾ ਭਾਜੀ, ਥੋੜਾ ਜਿਹਾ ਗੇੜਾ ਕੱਟਣਾ ਵਾ, ਉਹਦੇ ਵਿੱਚ ਜ਼ੋਰ ਵੱਧ ਜਾਣਾ ਇਹਦਾ ਭਾਜੀ।
ਅੱਛਾ,
ਹਾਂਜੀ, ਸਪੈਸ਼ਲ ਦੇ ਵਿੱਚ ਜ਼ੋਰ ਵੱਧ ਜਾਂਦਾ ਭਾਜੀ।
ਇਹਦਾ ਆ ਕੀ ਆ ਵੀਰੇ ਆ?
ਇਹ ਭਾਜੀ ਆਪਣਾ PTO liver ਆ ਜੀ।
ਅੱਛਾ,
ਹਾਂਜੀ, ਮੋਹਰ ਨੂੰ 540 ਆ, ਪਿੱਛੇ ਨੂੰ ਗੇਅਰਾਂ 'ਚ ਭਾਜੀ, ਤੇ ਸੈਂਟਰ ਦੇ ਵਿੱਚ ਨਿਊਟਰਲ ਆ।
ਓਕੇ। ਅੱਛਾ, ਇਹ ਇੱਥੇ ਰਿਵਰਸ, ਇਹ ਰਿਵਰਸ ਆ PTO।
ਹਾਂਜੀ, ਰਿਵਰਸ PTO ਵੀ ਆ ਨਾ ਜੀ।
ਹਾਂ, ਅੱਛਾ, ਰਿਵਰਸ ਵੀ ਆ।
ਹਾਂਜੀ ਹਾਂਜੀ,
ਆਹ ਲੀਵਰ ਆ ਗਿਆ
ਇਹ ਆਪਣਾ ਕਲੱਚ ਵਾਲਾ ਲੀਵਰ ਆ ਗਿਆ ਭਾਜੀ,
IPTO।
IPTO। ਹਾਂਜੀ ਬਿਲਕੁਲ,
Very good. ਇੱਥੋਂ ਦਿਖਾਈ ਜੱਸੀ ਪੈਚਿੰਗ ਪੂਚਿੰਗ। ਇਹਨਾਂ ਨੇ ਨਾ ਆ ਵੀ ਜਗ੍ਹਾ ਦੇਤੀ ਐਤਕੀ, ਹੁਣ ਕੋਈ ਸਵਿਚ ਵਗੈਰਾ ਲਾਉਣੇ ਤੇ ਕੋਈ ਜੁਗਾੜਬਾਜੀ ਕਰਨ ਦੀ ਲੋੜ ਨਹੀਂ ਹੈਗੀ।
ਸੋਚ ਵਗੈਰਾ। ਹਾਂਜੀ ਬਿਲਕੁਲ ਬਿਲਕੁਲ ਜੀ। ਜੋ ਆਪਾਂ ਸੱਜੇ ਖੱਬੇ ਮੋੜਨ ਵਾਲੇ ਇੰਡੀਕੇਟਰ ਭਾਈ ਆ ਦੇਖੋ ਇਹ ਤੋਂ, ਹਾਂ ਕਾਰ ਵਰਗਾ।
ਕਾਰ ਵਰਗਾ ਬਣਾਇਆ ਕਿ।
ਹਾਰਨ ਇਹਦਾ ਭਾਈ ਆ ਜਿਹੜੀ ਚੀਜ਼ 'ਚ ਆ ਹਾਰਨ, ਜਿੱਦਾਂ ਆਪਣੇ ਜਿਵੇਂ ਕਾਰ ਦੇ ਹੁੰਦਾ ਭਾਜੀ,
ਹਾਂ, ਨਹੀਂ ਤੇ ਫਾਰਮ ਟਰੈਕ ਦੇ ਨਾ ਦੂਜੇ ਮੀਟਰ ਹੀ ਆਉਂਦੇ ਰਹੇ, ਐਤਕੀ ਕੰਪਨੀ ਨੇ ਚੇਂਜ ਕੀਤਾ।
ਐਗਤੀ ਚੇਂਜ ਕੀਤਾ ਜੀ। ਹਾਂਜੀ
ਇੱਥੋਂ ਬਹੁਤ ਖੁੱਲਾ ਡੁੱਲਾ।
ਹਾਂਜੀ, ਪਲੇਟਫਾਰਮ ਤੋਂ ਬਿਲਕੁਲ ਬਹੁਤ ਖੁੱਲਾ ਡੁੱਲਾ ਜੀ ਇਹ।
ਹਾਂ, ਟਾਇਰ ਵਾਲੀ ਰੇਸ ਵੀ ਟਰੱਕ ਵਾਲੀ ਕਰਤੀ।
ਟਰੱਕ ਵਾਲੀ ਰੇਸ ਕਰਤੀ ਜੀ।
ਹਾਂ, ਮਰੂਤੀ ਪੈਡਲ ਆ ਗਏ ਇਹਦੇ।
ਹਾਂਜੀ,
ਜਿਹੜੇ ਵੀਰ ਨਾ ਉਹਦੇ ਸ਼ੌਕੀਨ ਆ ਕੰਫਰਟੇਬਲ ਦੇ, ਕੰਫਰਟ ਦੇ ਮਾਮਲੇ 'ਚ ਵਧੀਆ
ਕੰਫਰਟ ਦੇ ਮਾਮਲੇ 'ਚ ਭਾਜੀ ਬਹੁਤ ਵਧੀਆ। ਸਵੇਰ ਤੋਂ ਲੈ ਕੇ ਸ਼ਾਮ ਤੱਕ ਤੁਸੀਂ ਬਹਿ ਜਾਓ ਭਾਜੀ ਇੱਥੇ, ਤੇ ਸ਼ਾਮ ਨੂੰ ਉਤਰ ਜਾਓ, ਤੁਹਾਨੂੰ ਪਤਾ ਹੀ ਨਹੀਂ ਲੱਗਣਾ ਵੀ ਆਪਾਂ ਟਰੈਕਟਰ ਤੇ ਬੈਠੇ ਸੀ ਜਾਂ ਕਿੱਦਾਂ ਸੀ।
ਹਨਾ। ਹਾਂ ਹਾਂ, ਆਹ ਵੇਟ ਨਾਲ ਮਿਲਣਗੇ
ਇਹ ਵੇਟ ਭਾਜੀ ਨਾਲ ਮਿਲਣਗੇ ਤੁਹਾਨੂੰ।
ਵੀ ਆਹ ਟਰੈਕਟਰ ਜੇ ਆਪਾਂ ਖਰੀਦੇ, ਇਹਨਾਂ ਦੇ ਐਕਸਟਰਾ ਪੈਸੇ ਤਾਂ ਨਹੀਂ ਨਾ?
ਨਹੀਂ, ਐਕਸਟਰਾ ਪੈਸਾ ਕੋਈ ਨਹੀਂ ਹੈਗਾ ਭਾਜੀ ਵੇਟਾਂ ਦਾ, ਵੇਟ ਨਾਲ ਹੀ ਮਿਲਣਗੇ ਤੁਹਾਨੂੰ ਸਾਰੇ ਲੱਗੇ ਲਗਾਈ।
ਠੀਕ ਆ ਵੀਰੇ, ਇਹਦੀ ਚੱਕਿਓ ਸ਼ੋ।
ਹਾਂਜੀ,
ਫਾਰਮ ਟਰੈਕ ਦਾ ਕੋਈ ਵੀ ਟਰੈਕਟਰ ਲਓ ਤੁਹਾਨੂੰ ਮਿਲੂਗਾ ਆਹ ਹੀ ਏਅਰ ਕਲੀਨਰ।
ਸੁੱਕਾ ਏਅਰ ਕਲੀਨਰ ਹੀ ਮਿਲੂਗਾ ਜੀ।
ਹਾਂ, ਹੁਣ ਤੇਲ ਵਾਲਾ ਤਾਂ ਏਅਰ ਕਲੀਨਰ ਮੈਨੂੰ ਲੱਗਦਾ ਕੋਈ ਵੀ ਨਹੀਂ ਆਉਂਦਾ।
ਨਹੀਂ, ਕੋਈ ਨਹੀਂ ਹੁੰਦਾ। ਆਪਣੇ ਜਿਹੜੇ ਪੁਰਾਣੇ ਮਾਡਲ ਆਉਂਦੇ ਸੀ ਉਹਨਾਂ ਦੇ ਵਿੱਚ ਤੇਲ ਵਾਲਾ ਆਉਂਦਾ ਸੀ, ਹੁਣ ਤਕਰੀਬਨ, ਹਾਂ ਪਹਿਲਿਆਂ 'ਚ, ਹੁਣ ਤਕਰੀਬਨ ਸਾਰਿਆਂ ਨੂੰ ਸੁੱਕੇ ਹੁੰਦੇ ਭਾਜੀ।
ਹਾਂ, ਪਹਿਲਿਆਂ 'ਚ ਹੁਣ ਸਾਰਿਆਂ ਨੂੰ ਸੁੱਕੇ ਆ ਹਨਾ।
ਹਾਂਜੀ, ਬੈਟਰੀ ਹਾਂਜੀ ਮੂਹਰੇ ਆ ਜੀ, ਜਮਾਂ ਵਿੱਚ ਕਰਤੀ ਜੀ।
ਬੈਟਰੀ ਦੇਖੀ ਜੀ ਆਪਣੇ ਜਮਾ ਵਿੱਚ ਕਰ ਦਿੱਤੀ। ਇਹਦਾ ਰੇਡੀਏਟਰ ਵੱਡਾ ਵੱਡਾ ਜਿਹਾ ਕਾਹਤੋਂ ਲੱਗਦਾ ਪਿਆ?
ਇਹਦਾ ਰੇਡੀਏਟਰ ਹੈ ਹੀ ਭਾਜੀ ਵੱਡਾ ਆ, ਪਹਿਲਾਂ ਨਾਲੋਂ ਵੱਡਾ ਕੀਤਾ ਜੀ ਇਹ।
ਪਹਿਲਾਂ ਨਾਲੋਂ ਵੱਡਾ ਕੀਤਾ ਨਾ, ਉਹੀ ਮੈਂ ਕਹਿੰਦਾ ਵੱਡਾ ਵੱਡਾ ਜਿਹਾ ਲੱਗੀ ਜਾਂਦਾ ਜੀ।
ਹਾਂਜੀ ਹਾਂਜੀ, ਇਹ ਰੇਡੀਏਟਰ ਉਹਦਾ ਪਹਿਲਾਂ ਨਾਲੋਂ ਵੱਡਾ ਆ ਜੀ। ਫਿਰ ਦੇਖੋ ਤੁਸੀਂ ਇੰਜਨ ਦੇ ਵਿੱਚ ਸਪੇਸ ਕਿੰਨੀ ਆ ਭਾਜੀ, ਖੁੱਲਾ ਡੁੱਲਾ ਆ ਨਾ।
ਹਾਂ, ਮਿਸਤਰੀ ਵੀਰਾਂ ਨੇ ਕੰਮ ਕਰਨਾ ਨਾ।
ਹਾਂਜੀ ਹਾਂਜੀ, ਬਹੁਤ ਸੋਹਣਾ ਬਣਾਇਆ ਖੁੱਲਾ ਡੁੱਲਾ ਵਿੱਚੋਂ।
ਪੱਖੇ ਦੇ ਵਿੱਚ ਵੇਖੀ ਅਸੀਂ ਆਪਣੇ ਕਿੰਨੀ ਸਪੇਸ ਪਾ ਕੇ ਲੱਗੇ, ਗਰਮ ਗਰਮ ਆਉਂਦਾ।
ਹਾਂ, ਪੱਖੇ ਦੇ ਵਿੱਚ ਵੀ ਦੇਖੋ ਕਿੰਨਾ ਸਪੇਸ ਆ ਜੀ। ਹਾਂ, ਪਾਵਰ ਸਟੀਅਰਿੰਗ ਵਾਲੀ ਟੈਂਕੀ ਅਲੱਗ ਤੋਂ ਲਾਤੀ ਭਾਜੀ ਉੱਪਰ, ਆ ਦੇਖੋ ਇੱਧਰ, ਹਨਾ ਜੀ। ਫਿਰ ਭੱਠੀ ਅੰਦਰਲੇ ਬੰਨੇ ਕਰ ਦਿੱਤੀ।
ਭੱਠੀ ਅੰਦਰ ਕਰਤੀ। ਇਹ 'ਚ ਵੀ ਉਹ ਬਟਨ ਆਉਂਦਾ,
ਇਹਦੇ ਵਿੱਚ ਵੀ ਉਹ ਬਟਨ ਆਉਂਦਾ ਜੀ, ਉਹ ਇੱਧਰਲੇ ਬੰਨੇ ਲੱਗਾ, ਅੰਦਰਲੇ ਪਾਸੇ ਲੱਗਾ ਜੀ ਉਹਦੇ ਬਟਨ।
ਕਿੱਥੇ ਆ? ਅੱਛਾ, ਅੰਦਰ ਆ ਗਿਆ ਸ਼ਾਇਦ। ਓਕੇ,
ਹਾਂਜੀ
ਉਹ ਉਧਰ ਪਰਲੇ ਪਾਸੇ ਚਲੇ ਗਿਆ।
ਹਾਂਜੀ, ਉਹ ਆ ਪਰਲੇ ਪਾਸੇ ਅੰਦਰਲੇ ਪਾਸੇ ਲੱਗਾ ਜੀ।
ਹਾਂ,
4 ਸਿਲੰਡਰ ਦੇ ਵਿੱਚ ਹੈ ਜੀ, ਬੋਸ਼ ਦਾ ਪੰਪ ਹੈ ਜੀ।
ਬੋਸ਼ ਦਾ ਪੰਪ।
ਪੀਟੀਓ ਸ਼ਾਫਟ ਕਵਰ ਹੈ ਇਹਦੀ ਸਾਰੀ।
ਬਿਲਕੁਲ ਬਿਲਕੁਲ, ਪੀਟੀਓ ਕਵਰ ਆ ਜੀ, ਸਭ ਪੀਟੀਓ ਸ਼ਾਫਟ ਐਨ ਕਵਰ ਹੈ ਜੀ।
ਤੇ ਬ੍ਰੇਕਾਂ ਇਹਦੀਆਂ?
ਬ੍ਰੇਕਾਂ ਤੇਲ 'ਚ ਹੀ ਆ ਜੀ।
ਪਾਵਰ ਬ੍ਰੇਕ ਜਿਹਨੂੰ ਆਪਾਂ ਕਹਿ ਦਿੰਦੇ
ਪਾਵਰ ਜਿਹਨੂੰ ਆਪਾਂ ਪਾਵਰ ਬ੍ਰੇਕ ਕਹਿ ਦਿੰਦੇ ਆ ਜੀ। ਇੱਕ ਦੇਖੋ ਹੈਂਡ ਬ੍ਰੇਕ ਪਹਿਲਾਂ ਆਪਣੀ ਇਦਾਂ ਹੁੰਦੀ, ਹੁਣ ਹੈਂਡ ਬ੍ਰੇਕ ਵਾਲਾ ਲੀਵਰ ਦੇਖੋ ਕਿੰਨਾ ਉਹਨਾਂ ਨੇ ਸੋਹਣਾ ਬਣਾਇਆ।
ਹਾਂ।
ਇਹ ਪੈਡਲ ਦੱਬੋ, ਨਾਲ ਹੀ ਉੱਪਰ ਨੂੰ ਖਿੱਚ ਦਿਓ, ਹੈਂਡ ਬ੍ਰੇਕ ਲੱਗ ਜਾਂਦੀ ਭਾਜੀ।
ਇਹ ਟਾਇਰ ਸਾਈਜ਼ ਵੀਰੇ?
ਟਾਇਰ 16 ਦੇ ਭਾਜੀ, 16 9 28 ਦੇ ਜੀ।
16 28, ਅਗਲੇ?
ਅਗਲੇ ਵੀ ਹੈਗੇ ਆਪਣੇ 9 ਦੇ ਆ ਜੀ, 9 9 5 24 ਦੇ ਭਾਜੀ।
9 9 5 24। ਕਰ ਦੋ ਥੱਲੇ ਇਹਨੂੰ। ਵਾਕਈ ਬੜਾ ਉੱਚਾ ਹੈ,
ਛੱਡ ਦਿਓ ਭਾਜੀ।
ਬੜਾ ਉੱਚਾ ਬਣਾਇਆ ਪਤੰਦਰਾਂ ਨੇ,
ਹਾਂਜੀ, ਮਤਲਬ ਬਹਿ ਕੇ ਉੱਤੇ ਭਾਜੀ ਨਾ ਜਹਾਜ਼ ਵਾਲੀ ਫੀਲਿੰਗ ਆਉਂਦੀ ਬੰਦੇ ਨੂੰ।
ਹਨਾ?
ਹਾਂਜੀ ਹਾਂਜੀ, ਬਿਲਕੁਲ।
ਲੰਮਾ ਬਹੁਤ ਹੈ ਨਾ
ਲੰਮਾ ਬਹੁਤ ਆ, ਹਾਂਜੀ।
ਇਹ ਨਾ ਵੀਰ ਨੇ ਹੁਣੇ ਹੁਣੇ ਦੱਸਿਆ ਵੀ ਮਗਰਮੱਛ ਵਾਲਾ ਭੁਲੇਖਾ ਪੈਂਦਾ ਅੱਗੋਂ ਇਹਦਾ, ਕ੍ਰੋਕੋਡਾਈਲ ਨਾ।
ਹਾਂ, ਕ੍ਰੋਕੋਡਾਈਲ ਵਾਲਾ ਭਾਜੀ। ਹਾਂਜੀ ਹਾਂਜੀ, ਬਿਲਕੁਲ। ਹੁਣ ਆਪਣੇ ਕਈ ਵੀਰ ਇਹ ਸ਼ੋਅ ਨੂੰ ਪਸੰਦ ਨਹੀਂ ਕਰਦੇ ਭਾਜੀ, ਪਰ ਇਹ ਜਿਹੜੀ ਸ਼ੋਅ ਆ ਨਾ ਭਾਜੀ, ਇਹ ਚ ਖੂਬੀਆਂ ਬਹੁਤ ਆ ਭਾਜੀ।
ਇਹ ਚ ਖੂਬੀਆਂ ਬਹੁਤ, ਇਹ ਗੱਲ ਤੇਰੀ ਮੰਨਣ ਵਾਲੀ ਆ,
ਹਾਂ, ਇਹ ਖੂਬੀਆਂ ਨਾਲ ਭਰਿਆ ਹੋਇਆ ਟਰੈਕਟਰ ਆ ਭਾਜੀ।
ਤੇ ਬਾਹਲੀਆਂ ਜ਼ਿਆਦਾ ਖੂਬੀਆਂ ਇਹ ਚ ਤਾਂ, ਸਮੂਥ ਇਹ ਜ਼ਿਆਦੇ ਆ
ਹਾਂਜੀ ਹਾਂਜੀ, ਸਮੂਥ ਇਹ ਜ਼ਿਆਦੇ ਆ ਜੀ। ਗੇਅਰ ਤੁਸੀਂ ਭਾਜੀ ਇਹਦੇ ਦੇਖੋਗੇ, ਉਂਗਲ ਨਾਲ ਗੇਅਰ ਲੱਗਦੇ ਭਾਜੀ।
ਆਪ। ਹਾਂ ਹਾਂ, ਇੱਕ ਇੱਥੋਂ ਬੜਾ ਹਿਸਾਬ ਕਿਤਾਬ ਨਜ਼ਾਰਾ ਇਹਦਾ।
ਹਾਂਜੀ ਹਾਂਜੀ,
ਵਾਹਿਗੁਰੂ।
ਦੇਖੋ ਇੱਕ ਵਾਰ ਸਟਾਰਟ ਕਰਕੇ ਦੇਖੋ ਭਾਜੀ।
ਇਹ ਦੋਵੇਂ ਗੇਅਰ ਨਿਊਟਰਲ ਕਰਨੇ ਪੈਣੇ ਆ।
ਹਾਂ, ਦੋਵੇਂ ਨਿਊਟਰਲ ਕਰ ਲਓ।
ਵਾਹਿਗੁਰੂ। ਜੈਸੇ ਜਮਾਂ ਉਹ ਕਾਰ ਵਾਂਗੂ ਨਹੀਂ ਦੇਖੋ, ਉਵੇਂ ਹੀ ਆ ਹਿਸਾਬ ਕਿਤਾਬ ਇਹਦਾ।
ਤੇ ਇੱਕ ਨਾ ਬਾਈ ਇਹਦੇ ਵਾਈਬ੍ਰੇਸ਼ਨ ਜਮਾ ਹੈ ਨਹੀਂ।
ਮੈਂ ਹੀ ਦੇਖਦਾ ਪਿਆ,
ਹਾਂ, ਵਾਈਬ੍ਰੇਸ਼ਨ ਜਮਾ ਹੈ ਨਹੀਂ,
ਜਮਾਂ ਨਹੀਂ ਚੋਸ਼ਾ ਹਲਦੀ ਇਹਦੀ। ਇਹਦਾ ਵਾਕਈ ਯਾਰ ਕਾਰ ਹੀ ਆ ਨਾ।
ਇਹ ਕਾਰ ਹੀ ਆ ਜੀ।
ਜੱਸੀ ਉਰੇ ਆਈ ਇੱਧਰ, ਇੱਕ ਚੀਜ਼ ਹੋਰ ਦਿਖਾਉਣਾ ਤੈਨੂੰ। ਚਾਰਜ ਇੱਥੇ ਲਾਓ ਫੋਨ ਤੇ ਜਗ੍ਹਾ ਵੀ ਦਿੱਤੀ ਆ ਤੇ
ਹਾਂਜੀ, ਫੋਨ ਰੱਖਣ ਨੂੰ ਜੀ।
ਉਹੀ ਗੱਲ ਹੈ, ਕੰਫਰਟ ਦੇ ਮਾਮਲੇ 'ਚ ਐਤਕੀ ਕੰਪਨੀ ਨੇ ਨਾ ਇੱਥੇ ਚਾਰਜ ਲਾ ਕੇ ਆਦਾ ਫੋਨ ਇੱਥੇ ਰੱਖ ਲਓ। ਫਿਰ ਤੈਨੂੰ ਜਿਵੇਂ ਦੱਸਿਆ ਯਾਦ ਏ, ਉਹ ਮੀਟਰ ਤੈਨੂੰ ਦਿਖਾਵਾਂ, ਉਰੇ ਆਈ ਉੱਤੇ ਜੱਸੀ। ਆਹ ਮੀਟਰ ਦੀ ਮੈਂ ਗੱਲ ਕਰਦਾ ਸੀ। ਆ ਦੇਖੀ ਮੈਂ ਸਟਾਰਟ ਕਰਦਾ ਇਹਨੂੰ, ਦੇਖੀ ਹੁਣ ਇੱਥੇ ਬਹਿ ਜਾ ਮਾੜਾ ਜਿਹਾ, ਧਿਆਨ ਨਾਲ ਇੰਡੀਕੇਟਰ ਤੋਂ ਇੱਧਰੋਂ। ਆਹ ਦੇਖੀ, ਇਹ ਉਵੇਂ ਹੀ ਆ ਨਾ ਜਿਵੇਂ ਕਾਰ ਦੇ ਹੁੰਦੇ ਆ ਆਪਣੇ, ਉਹ RPM ਉਹਦੇ ਜਾਂਦੇ ਉੱਪਰ ਨੂੰ। ਇਹ ਬੜਾ ਘੈਂਟ ਸਿਸਟਮ ਇਹਦਾ ਬਣਾਇਆ ਨਾ। ਲੋ ਹਾਈ ਦਾ ਵੀ ਲੀਵਰ ਨਿੱਕਾ ਜਿਹਾ ਆ ਗਿਆ।
ਹਾਂਜੀ, ਲੋ ਹਾਈ ਦਾ ਵੀ ਨਿੱਕਾ ਜਿਹਾ ਬਣਾਤਾ ਜੀ ਲੀਵਰ ਜੀ।
ਇੰਡੀਕੇਟਰ ਦੇ ਪਹਿਲਾਂ ਹੀ ਵਧੀਆ ਸੀ, ਪਤੰਦਰਾਂ ਨੇ ਹੋਰ ਸੁਧਾਰ ਗਾਂਹ ਦੀ ਗਾਂਹ।
ਹੋਰ ਸੁਧਾਰ ਗਾਂਹ ਵਧੀਆ ਕਰ ਦਿੱਤਾ ਜੀ।
ਹਾਂ, ਜਿਵੇਂ ਜਿਵੇਂ ਕੰਪਨੀ ਨੂੰ ਹਨਾ।
ਹਾਂਜੀ।
ਉੱਚਾ ਤਾਂ ਇੰਨਾ ਨਾ ਵੀ ਡਬਲ ਪੌੜੀ ਹੈ, ਉਹਨਾਂ ਨੂੰ ਆਪੇ ਪਤਾ ਲੱਗ ਜਾਣਾ ਵੀ ਕਿੰਨਾ ਕੁ ਉੱਚਾ ਹੋਊਗਾ। ਬਾਕੀ ਇਹਦੇ ਇੰਜਨ ਦੇ ਪੇਂਟ ਦਾ ਫਰਕ ਆ ਦੂਜੇ ਇੰਜਨਾਂ ਨਾਲੋਂ, ਹਨਾ ਵੀਰੇ?
ਬਿਲਕੁਲ। ਹਾਂਜੀ, ਇਹ ਬਲੈਕ ਆਉਂਦਾ ਭਾਜੀ।
ਹਾਂ, ਇਹਦਾ ਆਹ ਜਿਹੜਾ ਕਲਰ ਤਾਂ ਸੇਮ ਹੀ ਹੈ ਨਾ ਬਾਈ?
ਇਹ ਕਲਰ ਸੇਮ ਹੀ ਆ ਜੀ, ਉਹਨਾਂ ਨਾਲ ਦਾ ਹੀ ਹੈ ਬਿਲਕੁਲ।
ਉਹਨਾਂ ਨਾਲ ਦਾ ਹੀ ਆ। ਹਾਂ, ਇਹ ਆ ਗਿਆ ਇਹਨਾਂ ਦਾ 60। ਇਹ ਆਲ ਰਾਊਂਡਰ ਇਹਨਾਂ ਦਾ ਸਦਾ ਬਹਾਰ
ਇਹ 60 ਹੈ। ਇਹ ਆਲ ਰਾਊਂਡਰ ਜਿਹੜਾ ਜੀ, ਇਹ ਸਦਾ ਬਹਾਰ ਵਾਲਾ ਹੀ ਹੈ ਭਾਜੀ ਇਹ।
ਹਨਾ।
ਸਦਾ ਬਹਾਰ ਜੀ,
ਇਹ ਤਾਂ ਨਾ ਕਦੀ ਫੇਲ ਹੋਇਆ ਤੇ ਨਾ ਹੀ ਹੋਣਾ ਹਨਾ।
ਨਾ ਕਦੀ ਹੋਣਾ ਹੀ ਆ ਜੀ। ਬਿਲਕੁਲ ਬਿਲਕੁਲ ਜੀ,
ਜਿਹਨੂੰ 60 ਚਾਹੀਦਾ ਆਉਂਦਾ ਚੁੱਪ ਕਰਕੇ ਵੀ 60 ਹੀ ਚਾਹੀਦਾ, ਦੂਜਾ ਨਹੀਂ ਚਾਹੀਦਾ, ਉਹ ਵੇਖਦਾ ਵੀ ਨਹੀਂ।
ਬਿਲਕੁਲ 60 ਹੀ ਚਾਹੀਦਾ ਜੀ, ਉਹ ਵੇਖਦਾ ਵੀ ਨਹੀਂ।
ਇੱਕ ਗੱਲ ਹੋਰ, ਜਿੰਨਾ ਕਿ ਮੈਨੂੰ ਪਤਾ, ਚਲੋ ਤੁਹਾਨੂੰ ਵੀ ਪਤਾ ਹੋਏਗਾ, ਇਹਦੇ ਆਗੇ ਕਦੀ ਕੋਈ ਫੰਕਸ਼ਨ ਵੀ ਨਹੀਂ ਪੁੱਛਦਾ
ਹਾਂਜੀ ਹਾਂਜੀ। ਨਹੀਂ ਜੀ, ਇਹਦੇ ਫੰਕਸ਼ਨ ਕਿਸੇ ਨੇ ਆਣ ਕੇ ਪੁੱਛੇ ਨਹੀਂ ਜੀ,
ਵੀ Farmtrac 60 ਚਾਹੀਦਾ ਤੇ 60 ਹੀ ਚਾਹੀਦਾ।
ਚਾਹੇ 60 ਹੀ ਚਾਹੀਦਾ ਜੀ।
ਹਾਂ
ਅਗਲੇ ਨੇ ਆਣ ਕੇ ਦੂਜੀ ਗੱਲ ਥੋੜੀ ਭਾਜੀ ਕਰਨੀ, ਉਹਨੇ ਕਹਿਣਾ 60 ਤੇ 60 ਹੀ ਆ।
ਹਾਂ,
ਬਿਲਕੁਲ।
ਬਹੁਤ ਬਹੁਤ ਜ਼ਿਆਦਾ।
ਹਾਂਜੀ।
ਇਹ ਤਾਂ ਬਾਹਲਾ ਘੈਂਟ ਟਰੈਕਟਰ ਆ। ਇਹਦੀ ਲਿਫਟ ਕਿੰਨੀ ਹੈ ਵੀਰੇ ਹੁਣ?
ਇਹਦੀ 24 ਕੁਇੰਟਲ ਲਿਫਟ ਆ ਜੀ, 24 ਕੁਇੰਟਲ ਲਿਫਟ।
24। ਇਹ 'ਚ ਵੀ ਪਹਿਲਾਂ ਨਾਲੋਂ ਨਾ ਕੁਛ ਕੁ ਚੀਜ਼ਾਂ ਚੇਂਜ ਕੀਤੀਆਂ।
ਹਾਂਜੀ
ਜਦੋਂ ਆਪਣੇ ਡੈਡੀ ਹੁਣਾਂ ਦੇ ਵੇਲੇ ਇਹਨੂੰ ਟਾਇਰ ਆਉਂਦੇ ਹੁੰਦੇ ਸੀ 13 ਦੇ, ਹੁਣ ਇਹ ਵੀ 16 ਦੇ ਕਰ।
ਹਾਂਜੀ, ਇਹਨੂੰ 16 ਦੇ ਆ ਜੀ।
ਇਹਨੂੰ ਵੀ ਹੁਣ ਉਵੇਂ ਕਰਤਾ ਨਾ ਵੱਡਾ, ਬੈਕਅਪ ਟਾਰਕ ਟੂਰਕ ਵੱਧ ਕਰਤੀ।
ਬੈਕਅਪ ਤੌਰ ਹਾਂ ਵੱਧ ਕਰ ਦਿੱਤੀ ਭਾਜੀ।
ਹਾਂ,
ਇਹਨੂੰ ਇੰਜਨ ਦੇ ਮਾਮਲੇ ਵਿੱਚ ਵੀ ਬਹੁਤ ਸੁਧਾਰ ਕਰ ਦਿੱਤਾ ਉਹਨਾਂ ਨੇ ਭਾਜੀ, ਪਹਿਲਾਂ ਨਾਲੋਂ ਬਹੁਤ ਜ਼ਿਆਦਾ ਸੁਧਾਰ ਆ ਭਾਜੀ।
ਪਹਿਲਾਂ ਨਾਲੋਂ ਹਨਾ। 20 ਸਪੀਡਾਂ ਆ ਗਈਆਂ ਇਹ 'ਚ,
ਹਾਂ ਬਿਲਕੁਲ ਬਿਲਕੁਲ ਜੀ,
ਪਾਵਰ ਬ੍ਰੇਕ, ਹਿੱਸਾ ਐਡਜਸਟੇਬਲ।
ਪਾਵਰ ਬ੍ਰੇਕ ਸਾਰਾ ਕੁਝ ਜੀ, T20 gear ਆ ਜੀ।
ਹਾਂ, ਹਿੱਸਾ ਐਡਜਸਟੇਬਲ, ਡਬਲ ਐਕਟਿੰਗ ਆ ਗਿਆ, ਪਾਵਰ ਸਟੀਅਰਿੰਗ, LED ਲਾਈਟਾਂ।
ਬਿਲਕੁਲ ਬਿਲਕੁਲ ਜੀ, LED ਲਾਈਟਾਂ ਜੀ
ਆਹ ਜਿਹੜੇ ਇੰਡੀਕੇਟਰ ਲਾਈਟਾਂ ਤਾਂ ਤੁਸੀਂ ਸਾਰੇ ਟਰੈਕਟਰਾਂ ਤੇ ਵੇਖੇ ਹੋਣੇ ਨਾ।
ਸਾਰੀਆਂ ਜੀ। ਹਾਂਜੀ ਬਿਲਕੁਲ
ਇਹ ਤਾਂ ਐਸਾ ਕੋਈ ਟਰੈਕਟਰ ਨਹੀਂ ਹੋਣਾ ਜਿੱਥੇ ਨਹੀਂ ਵੇਖਿਆ।
ਬਿਲਕੁਲ ਬਿਲਕੁਲ। ਹਾਂਜੀ, ਬੋਸ਼ ਦਾ ਪੰਪ ਆ ਜੀ, ਸਿੰਗਲ ਡੀਜ਼ਲ ਫਿਲਟਰ ਆ ਗਿਆ ਇਹਨੂੰ, ਵਾਟਰ ਸਪਰੇਟਰ ਆ ਗਿਆ।
ਬੋਸ਼ ਦਾ ਪੰਪ। ਬਾਹਲਾ ਘੈਂਟ ਆ ਇਹਦਾ ਹਿਸਾਬ ਕਿਤਾਬ।
ਹਾਂਜੀ
ਇਹਦੀਆਂ ਤਾਂ ਬਹੁਤ ਵੀਡੀਓ ਬਣਾਈਆਂ ਨਾ। EPI ਤੇ ਆਪਾਂ ਹੁਣ ਵੀਰਾਂ ਨੂੰ ਦੱਸ ਦਈਏ, ਇੱਥੇ ਵੀਰੇ ਆਪਣੇ ਕੋਲ ਕਿਹੜੇ ਕਿਹੜੇ ਮਾਡਲ ਹੁੰਦੇ ਆ ਵੀ ਇਹ ਆਪਣਾ ਟਰੈਕਟਰ ਕਿੰਨੀ ਪਾਵਰ ਤੋਂ ਸ਼ੁਰੂ ਹੋ ਜਾਂਦਾ?
ਹਾਂਜੀ,
ਆਪਣੀ ਏਜੰਸੀ ਤੇ ਆਪਣਾ Farmtrac ਕਿੰਨੀ ਪਾਵਰ ਤੋਂ ਸ਼ੁਰੂ ਹੋ ਜਾਂਦੇ ਆ?
ਆਪਣੀ 39 ਪਾਵਰ ਤੋਂ ਸ਼ੁਰੂ ਹੋ ਜਾਂਦਾ ਜੀ, 39 ਪਾਵਰ ਤੋਂ।
39 ਤੋਂ।
ਹਾਂਜੀ,
ਤੇ ਉਦੋਂ ਗਾਂਹ ਤੁਸੀਂ ਵੱਡਾ ਜਿਹੜਾ ਲੈਣਾ,
ਉਹ ਤੋਂ ਜਾਂ ਜਿੰਨੇ ਮਰਜ਼ੀ ਵੱਡੇ ਤੋਂ ਵੱਡਾ ਤੁਰੀ ਜਾਓ ਜੀ, ਉਹ ਤੋਂ ਗਾਂਹ ਵੱਡੇ ਤੋਂ ਵੱਡਾ ਆਪਾਂ ਨੂੰ ਟਰੈਕਟਰ ਮਿਲੀ ਜਾਣਾ ਜੀ।
ਹਾਂ, ਗਾਂਹ ਦੀ ਗਾਂਹ ਜਿਹੜਾ ਵੀ ਤੁਸੀਂ ਲੈਣਾ।
ਹਾਂ, ਗਾਂਹ ਤੋਂ ਗਾਂਹ ਉਹ ਮਿਲੀ ਜਾਊਗਾ।
ਲਓ ਜੀ, ਬਾਈ ਉਹਨਾਂ ਦੀ ਮੋਗੇ ਦੇ ਵਿੱਚ ਏਜੰਸੀ ਨਵੀਂ ਓਪਨ ਹੋਈ ਆ।
ਹਾਂਜੀ
ਮੈਂ ਪਹਿਲੀਆਂ ਵੀਡੀਓ 'ਚ ਵੀ ਦੱਸ ਚੁੱਕਾ।
ਮੈਂ ਸਾਰੀਆਂ ਵੀਡੀਓ 'ਚ ਵੈਸੇ ਐਡਰੈਸ ਦੱਸਦਾ ਨਾ, ਇਹ 'ਚ ਵੀ ਦੱਸ ਦਿਓ।
ਇਹਦੇ ਵਿੱਚ ਆਪਣੇ ਪਿੰਡ ਲੰਡੇ ਕੇ ਸਰਕਾਰੀ ਸਕੂਲ ਦੇ ਸਾਹਮਣੇ ਜੀ, ਤੇ ਅੰਮ੍ਰਿਤਸਰ ਰੋਡ ਦੇ ਉੱਤੇ ਆ ਜੀ।
ਠੀਕ ਹੈ ਜੀ, ਜਮਾਂ ਹੀ।
ਤੇ ਸਰਕਾਰੀ ਸਕੂਲ ਦੇ ਬਿਲਕੁਲ ਸਾਹਮਣੇ ਆ ਜੀ, ਜਮਾਂ ਹੀ।
ਵੀਰਾਂ ਦਾ ਨੰਬਰ ਚੱਲਦਾ ਹੀ ਪਿਆ ਡਿਸਪਲੇ ਤੇ, ਕੋਈ ਵੀ ਜਾਣਕਾਰੀ ਆ ਤੁਸੀਂ ਵੀਰਾਂ ਤੋਂ ਲੈ ਸਕਦੇ ਹੋ। ਤੇ ਬਾਕੀ ਏਜੰਸੀ ਦਾ ਇੱਕ ਵਾਰੀ ਫਿਰ ਦੌਰਾ ਕਰਾ ਦੇ ਵੀ ਆਇਆ ਸ਼ੇਰਾ, ਖੁੱਲਾ ਡੁੱਲਾ ਹਿਸਾਬ ਕਿਤਾਬ ਏ,
ਹਾਂਜੀ
ਅੱਗੇ ਪਿੱਛੇ ਐਨ ਓਕੇ ਕੰਮ। ਪਹਿਲੀ ਵੀਡੀਓ 'ਚ ਵੀ ਸਾਰੇ ਵੀਰਾਂ ਨੇ ਦੇਖ ਹੀ ਲਿਆ ਹੋਣਾ। ਬਾਈ ਉਹਨਾਂ ਨੇ ਫਰਿੱਜ ਤੱਕ ਸਾਰਾ ਕੁਝ ਰੱਖਿਆ,
ਹਾਂਜੀ ਹਾਂਜੀ, ਸਾਰਾ ਕੁਝ ਹੀ ਹੈ ਜੀ।
Customer lounge, spare part, ਇੱਧਰ ਸਰਵਿਸ ਵਾਲਾ ਆ ਗਿਆ, ਸਾਰਾ ਕੁਝ।
spare part ਆ।
ਤੇ ਇੱਕ ਸਾਡਾ ਭਰਾ ਆ ਹੁੰਦਾ ਇੱਥੇ, ਇਹ ਭਰਾ ਸਾਡੇ ਤੋਂ ਪਾਸੇ ਪਾਸੇ ਆ, ਸਟਾਰਟਿੰਗ ਕਰਾ ਕੇ ਬਾਅਦ ਚੋਂ ਭੱਜ ਗਿਆ। ਤੇ ਦਓ ਸਾਨੂੰ ਆਗਿਆ। ਅੱਜ ਬਾਈ ਵਿਸ਼ਾਲ ਆਇਆ ਨਹੀਂ, ਨਹੀਂ ਤਾਂ ਉਹਨਾਂ ਨਾਲ ਵੀ ਤੁਹਾਨੂੰ ਰੂਬਰੂ ਕਰਾ ਦਿੰਦੇ। ਤੇ ਹੁਣ ਅਸੀਂ ਲੱਗੇ ਲੈਣ ਆਗਿਆ ਤੇ ਭੱਜਦੇ ਹਾਂ ਅਸੀਂ ਇੱਥੋਂ ਗਾਂਹ ਵਾਸਤੇ। ਤੇ ਕੋਈ ਨਹੀਂ, ਬਾਬੇ ਦੀ ਮਿਹਰ ਨਾਲ ਫੇਰ ਆਵਾਂਗੇ ਅਸੀਂ ਜਿੱਦੇ ਬਾਈ ਆਇਆ।
ਹਾਂਜੀ ਜੀ,
ਤੇ ਇੱਕ ਵਾਰੀ ਜ਼ਰੂਰ ਦਰਸ਼ਨ ਦਿਓ ਜੀ, ਜਿਹੜੇ ਮੇਰੇ ਵੀਰ ਭਰਾ Farmtrac ਨੂੰ ਪਿਆਰ ਕਰਦੇ ਨਾ ਮੋਗੇ ਦੇ ਵਿੱਚ, ਜ਼ਰੂਰ ਵਿਜ਼ਿਟ ਕਰਿਓ ਨਵੇਂ ਮਾਡਲ ਵੇਖਣ ਲਈ। ਉੱਦਾਂ ਵੀ ਕੋਈ ਤੁਹਾਡੀ ਕੋਈ ਇਨਕੁਆਇਰੀ ਆ, ਨਵੇਂ ਨਵੇਂ ਮਾਡਲ ਆਉਂਦੇ ਰਹਿੰਦੇ ਆ, ਕੰਪਨੀ ਕੱਢਦੀ ਰਹਿੰਦੀ ਕੋਈ ਨਾ ਕੋਈ ਨਵਾਂ, ਤੇ ਤੁਸੀਂ ਇੱਥੇ ਆ ਕੇ ਵਿਜ਼ਿਟ ਹਾਂ ਕਰ ਸਕਦੇ ਹੋ।
ਵਿਜ਼ਿਟ ਕਰਨਾ ਇੱਕ ਵਾਰੀ। ਤੇ ਆਪਣੇ ਪੁਰਾਣੇ ਟਰੈਕਟਰਾਂ ਦੀ ਰਿਪੇਅਰ ਵੀ ਭਾਜੀ ਆਪਾਂ ਇੱਥੇ ਕਰਦੇ ਹਾਂ ਪਿੱਛੇ ਵਰਕਸ਼ਾਪ ਦੇ, ਵਰਕਸ਼ਾਪ ਆਪਣੇ ਕੋਲ ਬਥੇਰੀ ਖੁੱਲੀ ਹੈ ਭਾਜੀ,
ਹਾਂ ਹਾਂ, ਕੋਈ ਵੀ ਤੁਹਾਡੇ ਕੋਲ ਪੁਰਾਣਾ Farmtrac ਆ, ਤੁਸੀਂ ਸਪੇਅਰ ਪਾਰਟ ਕੁਛ ਵੀ ਚਾਹੀਦਾ, ਸਾਰਾ ਕੁਝ ਅਵੇਲੇਬਲ ਆ ਵੀਰਾਂ ਉਹਨਾਂ ਕੋਲ, ਸਭ ਕੁਛ A to Z।
ਕੁਛ ਵੀ ਚਾਹੀਦਾ। ਹਾਂਜੀ,
ਤੇ ਦੋ ਅੱਗੇ ਮਿਲਦੇ ਆ ਅਗਲੀ ਵੀਡੀਓ 'ਚ, ਗਲਤੀ ਸ਼ਲਤੀ ਦੀ ਮਾਫੀ ਆ ਸਾਰੇ ਵੀਰਾਂ ਨੂੰ।
ਸਤਿ ਸ਼੍ਰੀ ਅਕਾਲ।